ਜੀ ਬਾਈ ਜੀ, ਫਿਰ ਵੱਟ ਲਓ ਤਿਆਰੀ ਫਿਰ ਹੁਣ। ਜਿਹੜੇ ਕਮੈਂਟਾਂ ਦੇ ਵਿੱਚ ਕਰਦੇ ਸੀਗੇ, ਕਹਿੰਦੇ ਸੀਗੇ ਨਾ ਵੀ ਵਧੀਆ ਹੋਇਆ ਲਾਇਸੈਂਸ ਸਸਪੈਂਡ ਹੋ ਗਏ ਇਹਨਾਂ ਦੇ, ਜਾਂ ਵੀ ਸਾਨੂੰ ਹੁਣ ਸੌਖ ਹੋ ਜੂਗੀ ਸ਼ਾਇਦ ਵੀ ਟਰੱਕਿੰਗ ਦੇ ਵਿੱਚ ਜੌਬ ਦੀ। ਹੁਣ ਕੋਈ ਗੱਲ ਨਹੀਂ ਵੀਰੇ, ਫਿਰ ਵੱਟ ਲਓ ਤਿਆਰੀ, ਅਗਲੇ ਫਿਰ ਲਾਗੇ ਕਾਲਾਂ ਕਰਨ। ਆਹ ਦੇਖ ਲਓ, ਭਰਾ ਦਾ ਮੈਸੇਜ ਮੈਂ ਸਕਰੀਨਸ਼ਾਟ ਪਾਇਆ ਹੀ ਆ ਤੇ ਇਨਕੈਬ ਸੁਣੀ ਆ ਭਰਾ ਤੋਂ, ਨਾਲੇ ਪੁੱਛਿਆ ਵੀ ਕਿੱਥੇ ਲਾਇਸੈਂਸ ਲਿਆ, ਕਿੰਨੇ ਇੰਸਟ੍ਰਕਟਰ ਸੀ, ਕਿਵੇਂ ਕੀ ਹਿਸਾਬ ਸੀਗਾ। ਤੁਹਾਡਾ ਵੀ ਪਤਾ ਲੱਗ ਜੂਗਾ ਹੁਣ ਵੀ ਕਿੰਨੇ ਤਿਲਾਂ 'ਚ ਤੇਲ ਆ। ਜਿਹੜੇ ਹਾਸੀ ਮਜ਼ਾਕ ਕਰਦੇ ਇਹਨਾਂ ਨੂੰ ਕਹਿੰਦੇ ਸੀ ਵੀ ਸ਼ਾਇਦ ਲਾਇਸੈਂਸ ਸਸਪੈਂਡ ਹੋ ਗਏ, ਸਾਡੇ ਵਾਸਤੇ ਵਧੀਆ ਹੋ ਗਿਆ। ਤੇ ਬਾਕੀ ਇਹ ਵੀਡੀਓ ਪਾਉਣ ਦਾ ਮੇਰਾ ਇਹ ਮਤਲਬ ਸੀਗਾ ਵੀ ਕਿਸੇ ਨੂੰ ਟਿੱਚਰ ਮਜ਼ਾਕ ਨਹੀਂ ਕਰੀਦੀ, ਜੋ ਤਨ ਬੀਤੈ ਸੋ ਤਨ ਜਾਣੈ। ਤੇ ਇਹ ਗੱਲ ਯਾਦ ਰੱਖਿਓ ਹੁਣ ਬਾਕੀ ਜਿਹੜੇ ਹੋਰ ਭਰਾ ਨੇ ਵੀ ਵੀਰੇ, ਆਪਣੇ ਦਿਮਾਗ ਦੇ ਵਿੱਚ ਪਹਿਲਾਂ ਹੀ ਸਟੋਰੀਜ਼ ਕ੍ਰੀਏਟ ਕਰਕੇ ਰੱਖੋ ਵੀ ਜੋ ਤੁਸੀਂ ਲਾਇਸੈਂਸ ਲਏ ਸੀ, ਚਾਹੇ 5 ਸਾਲ ਪੁਰਾਣਾ ਲਾਇਸੈਂਸ ਹੈ, ਚਾਹੇ ਜਿੰਨਾ ਵੀ ਮਰਜ਼ੀ ਪੁਰਾਣਾ, ਤੁਹਾਨੂੰ ਕਾਲਾਂ ਕਰਨੀਆਂ ਇਹਨਾਂ ਨੇ। ਯਾਦ ਕਰ ਲਓ ਹੁਣ ਵੀ ਕਿਹੜੇ ਇੰਸਟ੍ਰਕਟਰ ਸੀਗੇ, ਕੀ ਨਾਂ ਸੀ ਉਹਨਾਂ ਦੇ ਉਦੋਂ, ਕਿੱਥੇ ਯਾਰਡ ਹੁੰਦਾ ਸੀ, ਪ੍ਰੋਪਰ ਸਾਰੀਆਂ ਚੀਜ਼ਾਂ ਰਿਮਾਈਂਡ ਇੱਕ ਵਾਰੀ ਕਰ ਲਿਓ, ਕਿਉਂਕਿ ਕਾਲਾਂ ਕਰਦੀ ਪਈ ਮਿਨਿਸਟਰੀ ਅਨਨੋਨ ਆਈਡੀ ਤੋਂ, ਤੇ ਕਾਲ ਮਿਸ ਨਾ ਕਰੋ, ਇਹ ਨਾ ਹੋਵੇ ਤੁਹਾਨੂੰ ਸਸਪੈਂਸ਼ਨ ਮਿਲ ਜਾਵੇ। So thank you so much ਜਿਹੜੇ ਭਰਾ ਸਪੋਰਟ ਕਰਦੇ ਆ, ਤੇ ਆਪਾਂ ਇਹਨਾਂ ਦੀ ਵੀ ਸਪੋਰਟ ਕਰਨੀ ਜਿਹੜੇ ਭਰਾਵਾਂ ਦੇ ਲਾਇਸੈਂਸ ਸਸਪੈਂਡ ਹੋਏ ਆ। ਧੱਕਾ ਤਾਂ ਹੋਇਆ ਹੀ ਯਾਰ, ਜ਼ਰੂਰੀ ਨਹੀਂ ਹੁੰਦਾ ਵੀ ਕਿਸੇ ਨੇ ਫਰਾਡ ਹੀ ਕੀਤਾ ਹੋਵੇ, ਕਿਉਂਕਿ ਮਿਨਿਸਟਰੀ ਨੇ ਕੋਈ ਵੈਰੀਫਾਈ ਕੀਤੇ ਬਿਨਾਂ ਥੋੜਾ ਮਤਲਬ ਐਵੇਂ ਹੀ ਦੇਤਾ। ਜੇ ਮੰਨ ਲਓ ਵੀ ਆਡਿਟ ਪਏ ਵੀ ਹੁੰਦੇ ਸਕੂਲਾਂ ਦੇ ਜਾਂ ਇਹਨਾਂ ਦੀਆਂ ਚੀਜ਼ਾਂ ਦੇ ਵੀ ਇਹਨਾਂ ਨੇ ਫਰਾਡ ਕੀਤੇ ਆ ਯਾਰ, ਆਡਿਟ ਫਿਰ ਡਰਾਈਵਰ ਦੇ ਰੈਕੋਰਡ ਤੇ ਵੀ ਪੈਣੇ ਸੀ। 5 ਸਾਲ ਪੁਰਾਣਾ ਲਾਇਸੈਂਸ, 6 ਸਾਲ ਪੁਰਾਣਾ ਵਿਦ ਕਲੀਨ ਰੈਕੋਰਡ, ਤਾਂ ਵੀ ਉਹਨਾਂ ਦੇ ਲਾਇਸੈਂਸ ਸਸਪੈਂਡ ਕਰਤੇ। ਵੀ ਜੇ ਆਡਿਟ ਪਏ ਹੁੰਦੇ ਫਿਰ ਉਹਨਾਂ ਦਾ ਰੈਕੋਰਡ ਵੀ ਦੇਖਦਾ ਅਗਲਾ। ਮੁੰਡਾ ਇੱਕ ਭਰਾ, ਉਹਨੂੰ ਕਹਿੰਦਾ ਮੈਨੂੰ 5 ਸਾਲ ਹੋ ਗਏ ਟਰੱਕ ਚਲਾਉਂਦੇ ਨੂੰ ਮੈਨੂੰ, ਤੇ ਸੋਲੋ ਕਹਿੰਦਾ ਪਹਿਲੇ ਦਿਨੋਂ ਬਾਈ ਸੋਲੋ ਟਰੱਕ ਚਲਾ ਰਿਹਾ ਮੈਂ, ਕਹਿੰਦਾ ਮੇਰਾ ਵੀ ਲਾਇਸੈਂਸ ਸਸਪੈਂਡ ਕਰਤਾ। ਸੋ thank you, ਏਦਾਂ ਹੀ ਸਪੋਰਟ ਕਰਦੇ ਰਹੋ।